ਇਸ ਵਕਤ ਅਸੀਂ ਮੋਹਾਲੀ ਦੇ ਸੈਕਟਰ ਇਕਾਨਵੇਂ ਦੇ ਇਸ ਚੌਂਕ ਦੇ ਵਿੱਚ ਖੜੇ ਹਾਂ। ਚੌਵੀ ਘੰਟੇ ਹੋ ਚੁੱਕੇ ਨੇ ਤੇ ਇਸ ਚੌਵੀ ਘੰਟੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਬੱਤੀਆਂ ਨੇ ਚਾਰੋਂ ਪਾਸੇ ਉਹ ਲਾਲ ਹੋਈਆਂ ਹੋਈਆਂ ਨੇ ਤੇ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਹੋ ਰਹੇ ਨੇ। ਤਸਵੀਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੋ ਲੋਕ ਉਹ ਕਾਫੀ ਇਸ ਵਕਤ ਖੱਜਲ ਖੁਆਰ ਹੋ ਰਹੇ, ਕਿਉਂਕਿ ਜਦੋਂ ਸਿਗਨਲ ਜਦੋਂ ਹਰਾ ਮਿਲਦਾ ਤਾਂ ਇੱਥੋਂ ਟ੍ਰੈਫਿਕ ਜਿਹੜੀ ਚੱਲਦੀ ਹੈ, ਪਰ ਪ੍ਰਸ਼ਾਸਨ ਦੇ ਕੰਮ ਇੰਨੇ ਕੁ ਢਿੱਲੇ ਨੇ, ਪ੍ਰਸ਼ਾਸਨ ਇੰਨਾ ਕੁ ਢਿੱਲਾ ਹੋ ਚੁੱਕਿਆ ਹੈ ਕਿ ਪਿਛਲੇ ਅਗਰ ਚੌਵੀ ਘੰਟੇ ਦੀ ਗੱਲ ਕਰੀਏ ਤਾਂ ਚੌਵੀ ਘੰਟਿਆਂ ਦੇ ਵਿੱਚ ਜਿਹੜੀਆਂ ਬੱਤੀਆਂ ਲਾਲ ਨੇ ਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਉਹ ਉਹ ਵਿਚਾਰੇ ਵੇਟ ਕਰ ਰਹੇ ਨੇ ਵੀ ਹਰੀ ਬੱਤੀ ਹੋਵੇ, ਵੀ ਉਹ ਹਰੀ ਬੱਤੀ ਹੋਵੇ, ਉਸ ਦਾ ਵੇਟ ਲਗਾਤਾਰ ਕਰ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਇਹ ਮੋਹਾਲੀ ਦੇ ਇਕਾਨਵੇਂ ਚੌਂਕ ਦੀਆਂ ਤਸਵੀਰਾਂ, ਜਿੱਥੇ ਲਾਲ ਬੱਤੀ ਦੇ ਕਾਰਨ ਜੋ ਟ੍ਰੈਫਿਕ ਹੈ ਉਹ ਵੀ ਪਰੇਸ਼ਾਨ ਹੋ ਰਹੀ ਹੈ। ਜਿਨ੍ਹਾਂ ਲੋਕਾਂ ਨੇ ਆਫਿਸ ਜਾਣਾ ਉਹ ਇਸ ਗੱਲ ਦੀ ਵੇਟ ਕਰ ਰਹੇ ਨੇ ਕਿ ਹਰੀ ਬੱਤੀ ਹੋਊਗੀ, ਅਸੀਂ ਆਪਣੇ ਕੰਮਕਾਰ ਨੂੰ ਨਿਕਲੂਗੇ, ਪਰ ਹਾਲਾਤ ਕੀ ਨੇ? ਇਹ ਹਾਲਾਤ ਮੋਹਾਲੀ ਦੇ ਹਾਲਾਤ ਦੇਖ ਲਓ ਵੀ ਹਰੀ ਬੱਤੀ ਹੁੰਦੀ ਨਹੀਂ, ਲਾਲ ਬੱਤੀ ਚਾਰੋਂ ਪਾਸੇ ਜਿਹੜੀ ਹੈ ਲਾਲ ਬੱਤੀਆਂ ਹੋਈਆਂ ਹੋਈਆਂ ਨੇ, ਜਿਸ ਦੇ ਕਾਰਨ ਤੁਸੀਂ ਦੇਖੋ ਇੰਨੇ ਕੇ ਇਸ ਵਕਤ ਇੱਥੇ ਘਟਨਾ ਵੀ ਵਾਪਰ ਸਕਦੀ ਹੈ, ਕਿਉਂਕਿ ਤਸਵੀਰਾਂ ਦੇਖ ਦੇਖ ਸਕਦੇ ਹੋ ਇਹ ਲਾਲ ਚਾਰੋਂ ਪਾਸੇ ਲਾਲ ਹੋਈ ਹੈ ਤੇ ਲੋਕ ਜਿਹੜੇ ਨੇ ਉਹ ਕ੍ਰੋਸ ਕਰ ਰਹੇ ਨੇ, ਲੋਕ ਚਾਰੋਂ ਪਾਸੇ ਕ੍ਰੋਸ ਕਰ ਰਹੇ ਨੇ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਆਪਾਂ ਸਕਦੇ ਕਿ ਕੋਈ ਘਟਨਾ ਵੀ ਵਾਪਰ ਸਕਦੀ, ਕਿਉਂਕਿ ਜੋ ਚਾਰੋਂ ਪਾਸੇ ਲਾਈਟਾਂ ਜਿਹੜੀਆਂ ਲਾਲ ਨੇ, ਲਾਈਟ ਲਾਲ ਲਾਈਟਾਂ ਦੇ ਨਾਲ ਜਿਹੜਾ ਹੈ ਉਹ ਲੋਕ ਪਰੇਸ਼ਾਨ ਹੋ ਰਹੇ ਨੇ। ਇੱਕ ਵਾਰੀ ਗੱਲਬਾਤ ਵੀ ਕਰਾਂਗੇ ਇੱਕ ਵਾਰੀ, ਕਿਉਂਕਿ ਲਾਲ ਲਾਈਟਾਂ ਕਾਰਨ ਬਹੁਤ ਪਰੇਸ਼ਾਨੀ ਵੀ ਹੁੰਦੀ ਹੈ। ਸਰ, ਪਿਛਲੇ ਚੌਵੀ ਘੰਟੇ ਤੋਂ ਇੱਥੇ ਲਾਲ ਲਾਈਟਾਂ ਹੀ ਨੇ, ਕੋਈ ਹਰੀ ਲਾਈਟ ਨਹੀਂ ਹੋ ਰਹੀ, ਕਨਫਿਊਜ਼ਨ ਸੀ ਇਸ ਚੀਜ਼ ਨੂੰ?
ਕੰਫਿਊਜ਼ਨ ਹੈ ਜੀ, ਬਹੁਤ ਕੰਫਿਊਜ਼ਨ ਹੈ। ਕਈ ਵਾਰ ਹੋਇਆ ਇਹ ਚੀਜ਼, ਇਸ ਚੀਜ਼ ਦਾ ਧਿਆਨ ਨਹੀਂ ਦਿੰਦੇ। ਸਾਨੂੰ ਲੱਗਦਾ ਕਿ ਅੱਗੇ ਉਹਦੇ ਨੰਬਰਿੰਗ ਆਏਗੀ, ਕੁਛ ਆਏਗਾ, ਕੁਛ ਇਦਾਂ ਦਾ ਕੁਛ ਆਉਂਦਾ ਨਹੀਂ ਹੈ। ਬਾਅਦ ਚ ਫਿਰ ਲੋਕੀ ਆਪਸੀ ਜਾਮ ਲੱਗ ਜਾਂਦਾ, ਭੀੜ ਦੇ ਨੇ ਇੱਥੇ, ਕਈ ਵਾਰ ਐਕਸੀਡੈਂਟ ਹੋਇਆ, ਕੋਈ ਕਈ ਪ੍ਰੋਬਲਮ ਆਈਆਂ ਨੇ ਇੱਥੇ, ਘਟਨਾ ਹੋਈਆਂ ਜੀ, ਮੇਰੇ ਸਾਹਮਣੇ ਹੋਈਆਂ ਕਈ ਵਾਰ।
ਘਟਨਾ ਵਾਪਰ ਸਕਦੀ ਜੇ ਇਹ ਚੀਜ਼ ਹੁੰਦੀ।
ਮੈਂ ਇਸ ਰੋਡ ਤੇ ਜਾਂਦਾ ਹੈ ਤਾਂ ਇਸ ਲਾਈਟ ਤੇ ਬਹੁਤ ਕੰਫਿਊਜ਼ਨ।
ਹੂੰ
ਲਾਈਆਂ ਤਾਂ ਨਵੀਆਂ ਨੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਇਹ ਪ੍ਰਸ਼ਾਸਨ ਇਸ ਨੂੰ ਧਿਆਨ ਦਿੰਦਾ ਹੈ ਕੁਛ ਇਸ ਤਰ੍ਹਾਂ।
ਤਾਂ ਦੇਖੋ ਸਾਫ਼ ਤੋਂ ਕਹਿ ਸਕਦੇ ਹਾਂ ਵੀ ਇਹ ਦੇਖੋ ਇੱਕ ਪਾਸੇ ਲਾਲ ਲਾਈਟ ਹੈ, ਦੂਸਰੇ ਪਾਸੇ ਜਿਹੜੀ ਹੈ ਇਹ ਟ੍ਰੈਫਿਕ ਇਸ ਵਕਤ ਮੂਵ ਕਰ ਰਹੀ ਹੈ, ਜਿਸ ਦੇ ਕਾਰਨ ਲੋਕ ਜਿਹੜੇ ਨੇ ਉਹ ਪਰੇਸ਼ਾਨ ਵੀ ਹੁੰਦੇ ਨੇ। ਹਾਲਾਂਕਿ ਚਾਰੋਂ ਪਾਸੇ ਲਾਲ ਲਾਈਟ ਹੋਣ ਦੇ ਨਾਲ ਜਿਹੜਾ ਉਹ ਕਾਫੀ ਇੱਥੇ ਪਰੇਸ਼ਾਨੀ ਵੀ ਲੋਕਾਂ ਨੂੰ ਜਿਹੜੀ ਝੱਲਣੀ ਪੈ ਰਹੀ ਹੈ। ਹਾਲਾਂਕਿ ਇਸ ਦੇ ਕਾਰਨ ਇੱਕ ਚੀਜ਼ ਆਪਾਂ ਕਹਿ ਦਈਏ ਕਿ ਇਸ ਲਾਈਟਾਂ ਜਿਸ ਤਰ੍ਹਾਂ ਲਾਲ ਲਾਈਟਾਂ ਨੇ, ਇਸ ਦੇ ਨਾਲ ਜਿਹੜਾ ਹੈ ਲਾਲ ਲਾਈਟਾਂ ਦੇ ਨਾਲ ਜਿਹੜਾ ਹੈ ਇੱਥੇ ਘਟਨਾ ਵੀ ਲਗਾਤਾਰ ਵਾਪਰ ਸਕਦੀ ਹੈ। ਤਾਂ ਸਾਡੇ ਨਾਲ ਇਸ ਵਕਤ ਫੋਨ ਕਾਲ ਤੇ ਜੋ ਟ੍ਰੈਫਿਕ ਇੰਚਾਰਜ ਨੇ ਪਰਮਿੰਦਰ ਜੀ ਸਾਡੇ ਨਾਲ ਇਸ ਵਕਤ ਜੁੜ ਚੁੱਕੇ ਨੇ। ਕਾਲ ਜਾ ਰਹੀ ਹੈ, ਗੱਲਬਾਤ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਹੈਲੋ, ਸਤਿ ਸ਼੍ਰੀ ਅਕਾਲ ਪਰਮਿੰਦਰ ਜੀ, ਮੈਂ ਅਭਿਸ਼ੇਕ ਬੋਲ ਰਿਹਾ ਰਿਆਸਤ ਦੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਹੁਕਮ।
ਸਰ ਐਸੇ ਐਕਚੁਅਲੀ ਇਕਾਨਵੇਂ ਲਾਈਟਾਂ ਤੇ ਖੜੇ ਸੀਗੇ, ਇੱਕ ਨਾ ਦੱਸਿਓ ਚੌਵੀ ਘੰਟੇ ਹੋ ਗਏ ਇੱਥੇ ਲਾਈਟਾਂ ਨੇ ਲਗਾਤਾਰ ਲਾਲ ਹੀ ਪਈਆਂ ਨੇ,
ਇਹ ਲਾਈਟਾਂ ਪਤਾ ਕਿ ਲੈਂਟਰਾਂ ਦੇ ਵਿੱਚ ਲਾਈਟਾਂ ਜੀ ਆਪਣੇ, ਮੈਂ ਨਾ ਹੁਕਮ ਕਰੋ।
ਕਿਉਂਕਿ ਇੱਥੇ ਟ੍ਰੈਫਿਕ ਕਾਫੀ ਪ੍ਰੋਬਲਮ ਆ ਰਹੀ ਹੈ, ਲੋਕਾਂ ਨੂੰ ਪਤਾ ਨਹੀਂ ਚੱਲ ਰਿਹਾ, ਇੱਥੇ ਐਕਸੀਡੈਂਟ ਦੇ ਜ਼ਿਆਦਾ ਸੰਭਾਵਨਾ।
ਆਇਓ ਬਾਈ, ਆਇਓ। ਮੈਂ ਨਹੀਂ, ਜਿਹੜੀ ਲਾਈਟ ਬੰਦ ਹੋ ਗਈ ਉਹ?
ਸਰ ਲਾਲ ਲਾਈਟਾਂ ਪਈਆਂ ਪਿਛਲੇ ਚੌਵੀ ਘੰਟੇ ਤੋਂ, ਹਰੀ ਲਾਈਟ ਨਹੀਂ ਹੋ ਰਹੀ।
ਓਕੇ ਓਕੇ, ਮੈਂ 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 ਹੁਣੇ ਕਹਿਣਾ ਉਹਨਾਂ ਨੂੰ ਵੀ ਬੰਦੇ ਕਰਾਓ ਦੀਆਂ। ਠੀਕ ਹੈ ਜੀ, ਹੁਣੇ ਕਹਿਣਾ, ਹੁਣੇ ਕਹਿਣਾ।
ਹਾਂ, ਕਿਉਂਕਿ ਸਰ ਇਹਦੇ ਚਲਾਨ ਵੀ ਹੋ ਸਕਦੇ ਨਾ ਜਿਵੇਂ ਲਾਲ ਲਾਈਟਾਂ ਨੇ। ਤਾਂ ਸਾਡੇ ਨਾਲ ਜੋ ਟ੍ਰੈਫਿਕ ਇੰਚਾਰਜ ਪ੍ਰਵਿੰਦਰ ਜੀ ਮੌ- ਮੌਜੂਦ ਸੀਗੇ, ਤਾਂ ਉਹਨਾਂ ਸਾਫ਼ ਤੌਰ ਤੇ ਕਿਹਾ ਵੀ ਜਲਦੀ ਇਸ ਦੇ ਉੱਤੇ ਕਾਰਵਾਈ ਕਰਦੇ ਆ। ਹਾਲਾਂਕਿ ਉਹ ਕਹਿੰਦੇ ਵੀ ਜਲਦੀ ਇਸ ਲਾਈਟਾਂ ਨੂੰ, ਜੋ ਇਹ ਚੀਜ਼ਾਂ ਹੋ ਰਹੀਆਂ, ਬੰਦ ਕਰਾਉਣਾ, ਲੇਕਿਨ ਕਿਤੇ ਨਾ ਕਿਤੇ ਜਿਸ ਤਰ੍ਹਾਂ ਇਹ ਲਾਲ ਲਾਈਟਾਂ ਦੇਖੋ, ਇੱਕ ਵਾਰੀ ਆਪਾਂ ਅ, ਦਿਖਾਵਾਂਗੇ ਤਸਵੀਰ, ਚਾਰੋਂ ਪਾਸੇ ਜਿਹੜੀਆਂ ਲਾਲ ਲਾਈਟਾਂ ਹੋਈਆਂ ਹੋਈਆਂ ਨੇ, ਸੀਸੀਟੀਵੀ ਕੈਮਰੇ ਲੱਗੇ ਨਾ, ਆਨਲਾਈਨ ਚਲਾਨ ਹੁੰਦੇ ਨੇ, ਪਰ ਜਿਸ ਤਰ੍ਹਾਂ ਇੱਥੇ ਇਹ ਲਾਈਟਾਂ ਰੁਕੀਆਂ ਹੋਈਆਂ ਨੇ, ਆਮ ਜਨਤਾ ਨੂੰ ਜਿਹੜੀ ਹੈ ਕਾਫੀ ਪ੍ਰੋਬਲਮ ਪੈ ਰਹੀ ਹੈ, ਕਿਉਂਕਿ ਉਹਨਾਂ ਨੂੰ ਇਹੀ ਚੀਜ਼ ਨਹੀਂ ਪਤਾ ਚੱਲ ਰਹੀ। ਉਹ ਵੇਟ ਕਰ ਰਹੇ ਕਿ ਹਰੀ ਲਾਈਟ ਜਿਹੜੀ ਹੈ ਜਲਦ ਹੋਵੇ, ਹਰੀ ਲਾਈਟ ਹੋਊਗੀ, ਅਸੀਂ ਅੱਗੇ ਮੂਵ ਕਰਾਂਗੇ। ਪਰ ਜਿਸ ਤਰ੍ਹਾਂ ਇੱਥੇ ਲਾਲ ਲਾਈਟਾਂ ਨੇ, ਨਾ ਇੱਥੇ ਕੋਈ ਤੁਸੀਂ ਦੇਖ ਸਕਦੇ ਹੋ ਕੋਈ ਟ੍ਰੈਫਿਕ ਇੰਚਾਰਜ ਇਸ ਵਕਤ ਮੌਜੂਦ ਹੈ ਵੀ ਉਹ ਜਿਹੜੀ ਹੈ ਅ, ਜੋ ਅ, ਗੱਡੀਆਂ ਨੇ ਉਹਨੂੰ ਨਿਕਾਲਣ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਇੰਨਾ ਕੁ ਢਿੱਲਾ ਹੈ ਕਿ ਇੱਥੇ ਆਮ ਜਨਤਾ ਨੂੰ ਬਹੁਤ ਮੁਸ਼ਕਲਾਂ ਪੈ ਰਹੀਆਂ ਨੇ।